ਆਵਾਜ਼ ਵਧੀਆ ਇਹਦੇ ਨਾਲ।
ਨੇੜੇ ਆ ਜਾਓ, ਵਧੀਆ ਬਣ ਜਾਊ ਸਾਰਿਆਂ ਦੇ।
ਥੋੜਾ ਨੇੜੇ ਆ, ਪਿੱਛੇ ਜਾਇਓ ਹੌਲੀ ਹੌਲੀ। ਪਹਿਲਾਂ ਨੇੜੇ ਆ ਜਾਓ, ਹੌਲੀ ਹੌਲੀ ਸਾਰੇ ਬਾਅਦ ਚ ਲੈ ਜਾਓ। ਹਾਂਜੀ।
ਮੈਂ ਡਾਕਟਰ ਜਸਵਿੰਦਰ ਕਾਲਖ, ਪੰਜਾਬ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ। ਅੱਜ ਅਸੀਂ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨੀ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ ਲੱਗੇ ਹਾਂ ਤੇ ਮੇਰੇ ਨਾਲ ਜਿੱਥੇ ਸਾਡੀ ਪੰਜਾਬ ਦੀ ਪੂਰੀ ਕਮੇਟੀ ਆ, ਜਿਹਦੇ ਵਿੱਚ ਡਾਕਟਰ ਬਲਕਾਰ ਸਿੰਘ ਜੀ ਸਰਪ੍ਰਸਤ ਪੰਜਾਬ, ਡਾਕਟਰ ਦੀਦਾਰ ਸਿੰਘ ਜੀ ਮੁਕਤਸਰ ਆਰਗੇਨਾਈਜ਼ਿੰਗ ਸੈਕਟਰੀ ਪੰਜਾਬ, ਡਾਕਟਰ ਦੀਦਾਰ ਸਿੰਘ ਜੀ ਚਾਹਲ ਸਾਹਿਬ ਜਿਹੜੇ ਲੀਗਲ ਐਡਵਾਈਜ਼ਰ ਨੇ ਪੰਜਾਬ ਦੇ, ਔਰ ਡਾਕਟਰ ਉੱਤਮ ਸਿੰਘ ਜੀ ਮਹੇਰਨਾ ਜਿਹੜੇ ਮੀਤ ਪ੍ਰਧਾਨ ਨੇ, ਡਾਕਟਰ ਰਛਪਾਲ ਸਿੰਘ ਜੀ ਸੰਧੂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਡਾਕਟਰ ਹਾਕਮ ਸਿੰਘ ਜੀ ਅਹ ਜਿਹੜੇ ਪਟਿਆਲਾ ਤੋਂ ਨੇ, ਡਾਕਟਰ ਮਾਨ ਹੋਣੀ ਤੇ ਵੱਖ-ਵੱਖ ਜ਼ਿਲ੍ਹਿਆਂ ਦੇ, ਔਰ ਡਾਕਟਰ ਅਹ ਸੁਖਚੈਨ ਸਿੰਘ ਜੀ ਬਰਾੜ ਜਿਹੜੇ ਜੁਆਇੰਟ ਸੈਕਟਰੀ ਪੰਜਾਬ ਨੇ, ਤੇ ਇਹਨਾਂ ਦੇ ਨਾਲ ਹੀ ਸਾਡੇ ਅਹ ਬਠਿੰਡਾ ਤੋਂ ਸਾਥੀ ਅਹ ਜ਼ਿਲ੍ਹਾ ਪ੍ਰਧਾਨ ਗਿਆਨ ਸਿੰਘ ਜੀ ਤੇ ਹੋਰ ਸਤਿਕਾਰਯੋਗ ਸਾਥੀ ਅਹ ਜਿਹੜੇ ਮੇਰੇ ਨਾਲ ਨੇ। ਅੱਜ ਪਟਿਆਲਾ ਜ਼ਿਲ੍ਹਾ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਬਰਨਾਲਾ ਅਹ ਤੇ ਨਾਲ ਹੀ ਅਹ ਮਾਨਸਾ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਤੇ ਇਹਨਾਂ ਦੇ ਅਨੇਕਾਂ ਸਾਥੀ ਨੇ ਜਿਹੜੇ ਸਾਡੇ ਨਾਲ ਨੇ। ਹਰਦੀਪ ਪੁੰਨੀ ਨੇ ਮਾਨਸਾ ਤੋਂ ਜ਼ਿਲ੍ਹਾ ਪ੍ਰਧਾਨ। ਤੇ ਮੈਂ ਅੱਜ ਦੇ ਸੰਘਰਸ਼ ਦੇ ਵਿੱਚ ਅਹ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਿਰਮੌਰ ਜਥੇਬੰਦੀ ਆ ਦੋ ਸੌ ਪਚਾਨਵੇਂ ਪੰਜਾਬ, ਇਹ ਸਾਰੀ ਲੀਡਰਸ਼ਿਪ ਜਿਹੜੀ ਇੱਥੇ ਮੌਜੂਦ ਆ, ਇਹਨਾਂ ਨੇ ਹਮੇਸ਼ਾ ਹੱਕ ਤੇ ਸੱਚ ਦੇ ਵਿੱਚ ਖੜੇ ਨੇ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ ਨੇ। ਜਿੱਥੇ ਅਸੀਂ ਆਪਣੀਆਂ ਮੰਗਾਂ ਪ੍ਰਤੀ ਸਰਕਾਰ ਦੇ ਨਾਲ ਪਟਿਆਲਾ ਰੈਲੀ ਤੇ ਉਸ ਤੋਂ ਬਾਅਦ ਜਿਮਨੀ ਚੋਣਾਂ 'ਚ ਤਕੜਾ ਵਿਰੋਧ ਕਰਕੇ ਮੁੱਖ ਮੰਤਰੀ ਨੂੰ ਝੁਕਾਇਆ, ਉੱਥੇ ਅੱਜ ਅਸੀਂ ਅਹ ਜਿਹੜੇ ਸਾਡੇ ਸਤਿਕਾਰਯੋਗ ਨੇ ਆਗੂ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ ਨੇ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਔਰ ਇੱਕੀ ਦਿਨ ਤੋਂ ਲਗਾਤਾਰ ਬੈਠੇ ਨੇ, ਉੱਥੇ ਅੱਜ ਅਸੀਂ ਪੰਜਾਬ ਦੀ ਬਾਡੀ ਵੱਲੋਂ ਫੈਸਲਾ ਕੀਤਾ ਕਿ ਉੱਥੇ ਜਾ ਕੇ ਅਸੀਂ ਜਿੱਥੇ ਅਸੀਂ ਸਿਹਤ ਸੇਵਾਵਾਂ ਦੇਣੀਆਂ ਨੇ, ਫ੍ਰੀ ਮੈਡੀਕਲ ਕੈਂਪ ਲਾਉਣੇ ਨੇ, ਉੱਥੇ ਅੱਜ ਤੋਂ ਬਾਅਦ ਅਸੀਂ ਪੂਰੇ ਜਿੰਨੇ ਦਿਨ ਧਰਨਾ ਚੱਲੂਗਾ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾ ਕੇ ਉਸ ਧਰਨੇ ਸਫਲ ਬਣਾਵਾਂਗੇ। ਤੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਮੰਗਾਂ ਨੇ ਕਿਸਾਨੀ ਸੰਘਰਸ਼ ਦਾ, ਉਹ ਆਮ ਮਜ਼ਦੂਰਾਂ ਦੀਆਂ ਮੰਗਾਂ ਨੇ, ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਉਹਨੂੰ ਪੂਰਾ ਕੀਤਾ ਜਾਵੇ। ਅਗਰ ਇਹ ਨਹੀਂ ਪੂਰਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਆਮ ਲੋਕ ਨੇ ਉਹ ਅਹ, ਇੱਥੇ ਪਹੁੰਚਣਗੇ ਜਿੱਥੇ ਪਹਿਲਾਂ ਪਹੁੰਚ ਰਹੇ ਨੇ ਵੱਡੀ ਤਾਦਾਦ ਵਿੱਚ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਦੋ ਸੌ ਪਚਾਨਵੇਂ ਵੱਲੋਂ ਕਿ ਅਸੀਂ ਲਗਾਤਾਰ ਹੱਕ ਤੇ ਸੱਚ ਦੇ ਵਿੱਚ ਆ, ਜ਼ਬਰ ਤੇ ਜ਼ੁਲਮ ਦੇ ਖਿਲਾਫ ਹੁਣ ਅਹ, ਲੜੇ ਆ ਤੇ ਲੜਦੇ ਵੀ ਰਵਾਂਗੇ, ਹਮੇਸ਼ਾ ਸਾਥ ਦੇਵਾਂਗੇ ਸਾਰੇ ਹੀ ਧਿਰਾਂ ਦਾ। ਸੋ ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਮੈਡੀਕਲ ਪ੍ਰੈਕਟੀਸ਼ਨਰਸ ਪੰਜਾਬ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਐਮਪੀਏਪੀ ਦੋ ਸੌ ਪਚਾਨਵੇਂ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਥੀਓ।